Sat Sri Akal Ji Sarya Nu। ਅੱਜ ਅਸੀਂ ਬਣਾਵਾਂਗੇ ਸਪੈਨਿਸ਼ ਚਿਕਨ ਰਾਈਸ, ਜਿਹਨੂੰ ਕਿ ਅਸੀਂ spanish paella ਜਾਂ ਆਪਣੀ ਦੇਸੀ ਲੈਂਗੁਏਜ ਪਿਆਲਾ ਵੀ ਕਹਿ ਦਿੰਨੇ ਆ। ਸੋ ਇਹ ਪਿਆਲਾ ਬਹੁਤ ਹੀ ਈਜ਼ੀ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਟੇਸਟੀ। ਸੋ ਇਸ ਵਾਸਤੇ ਮੈਂ ਲਿੱਤਾ ਹੈ 1 ਕਿਲੋ ਚਿਕਨ। ਸੋ ਚਿਕਨ ਨੂੰ ਮੈਂ ਧੋ ਕੇ ਸੁਕਾ ਲਿਆ ਹੈ ਤੇ ਇੱਥੇ ਇੱਕ ਲਵਾਂਗੇ ਇੱਕ ਖੁੱਲਾ ਪੈਨ, ਜਿਹਦੇ ਵਿੱਚ ਕਿ ਅਸੀਂ 4 ਤੋਂ 5 ਚਮਚ ਤੇਲ ਦੇ ਪਾ ਦਿੱਤੇ ਨੇ ਤੇ ਇਸ ਤੇਲ ਦੇ ਵਿੱਚ ਗਰਮ ਕਰਕੇ ਅਸੀਂ ਚਿਕਨ ਨੂੰ ਪਹਿਲਾਂ ਹਲਕਾ ਫਰਾਈ ਕਰ ਲਵਾਂਗੇ। ਸੋ 5 ਮਿੰਟ ਵਾਸਤੇ ਚਿਕਨ ਨੂੰ ਐਸੇ ਤਰੀਕੇ ਨਾਲ ਇੱਕ ਸਾਈਡ ਤੇ ਪਏ ਰਹਿਣ ਦੇਵਾਂਗੇ ਤੇ ਫਿਰ ਥੋੜੀ ਦੇਰ ਬਾਅਦ ਚਿਕਨ ਦੀ ਸਾਈਡ ਚੇਂਜ ਕਰਾਂਗੇ। ਸੋ ਸਾਡਾ ਚਿਕਨ 70% ਪੱਕ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਸੋ ਇੱਥੇ ਮੈਂ ਲਿੱਤੇ ਹਨ 400 ਗ੍ਰਾਮ ਹਰੇ ਮਟਰ, ਮੇਰੇ ਕੋਲ ਫਰੋਜ਼ਨ ਮਟਰ ਸੀ, ਤੁਸੀਂ ਫਰੈਸ਼ ਮਟਰ ਵੀ ਲੈ ਸਕਦੇ ਹੋ। ਤੇ ਇੱਥੇ ਮੈਂ ਪਾਵਾਂਗੀ 2 ਵੱਡੇ ਚਮਚ ਚਿਲੀ ਫਲੇਕਸ ਦੇ, 1 ਵੱਡਾ ਚਮਚ ਕਸ਼ਮੀਰੀ ਮਿਰਚ ਦਾ, ਅੱਧਾ ਚਮਚ ਹਲਦੀ ਦਾ, ਨਾਲ ਪਾਵਾਂਗੇ ਥੋੜਾ ਜਿਹਾ ਧਨੀਆ ਪਾਊਡਰ ਤੇ ਨਮਕ ਟੇਸਟ ਦੇ ਅਕੋਰਡਿੰਗ ਪਾਵਾਂਗੇ। ਸੋ ਇਹ ਸਾਰੇ ਮਸਾਲੇ ਨੂੰ 2 ਤੋਂ 4 ਮਿੰਟ ਤੱਕ ਫਿਰ ਅਸੀਂ ਪਕਾ ਲਵਾਂਗੇ। ਪਕਾਉਣ ਤੋਂ ਬਾਅਦ ਇੱਥੇ ਮੈਂ ਲਿੱਤੀ ਹੈ 400 ਗ੍ਰਾਮ ਟਮਾਟਰ ਸੌਸ। ਟਮਾਟਰ ਸੌਸ ਅਸੀਂ ਮਾਰਕੀਟ ਵਾਲੀ ਰੈਡੀਮੇਡ ਹੀ ਪਾਵਾਂਗੇ, ਇਹਦੇ ਵਿੱਚ ਅਸੀਂ ਫਰੈਸ਼ ਟਮਾਟਰ ਦਾ ਯੂਜ਼ ਬਿਲਕੁਲ ਨਹੀਂ ਕਰਾਂਗੇ। ਸੋ ਟਮਾਟਰ ਸੌਸ ਪਾ ਕੇ ਫਿਰ ਦੁਬਾਰਾ ਅਸੀਂ ਚਿਕਨ ਨੂੰ ਥੋੜਾ ਜਿਹਾ ਭੁੰਨ ਲਵਾਂਗੇ। ਤੇ ਫਿਰ ਇੱਥੇ ਮੈਂ ਪਾਇਆ ਹੈ 250 ਗ੍ਰਾਮ ਬਟਰ, ਤੁਸੀਂ ਓਲਿਵ ਆਇਲ ਵੀ ਯੂਜ਼ ਕਰ ਸਕਦੇ ਹੋ। ਸੋ ਸਾਡਾ ਚਿਕਨ ਤੇ ਨਾਲ ਮਟਰ ਹੁਣ 90% ਤੱਕ ਪੱਕ ਗਏ ਨੇ ਤੇ ਇਹਨੂੰ ਹੁਣ ਸਾਈਡ ਤੇ ਰੱਖ ਦਵਾਂਗੇ। ਫਿਰ ਮੈਂ ਇੱਥੇ ਲਿੱਤਾ ਹੈ ਇੱਕ ਪਤੀਲਾ, ਇਹਦੇ ਵਿੱਚ ਮੈਂ ਪਾਇਆ ਹੈ 2 ਲੀਟਰ ਪਾਣੀ ਤੇ 4 ਵੱਡੇ ਚਮਚ ਚਿਕਨ ਪਾਊਡਰ ਦੇ। ਸੋ ਚਿਕਨ ਪਾਊਡਰ ਜੇ ਤੁਹਾਡੇ ਕੋਲ ਨਹੀਂ ਹੈਗਾ ਤੇ ਤੁਸੀਂ 4 ਜਾਂ 5 ਪੀਸ ਚਿਕਨ ਦੇ ਚੰਗੀ ਤਰ੍ਹਾਂ ਉਬਾਲ ਕੇ ਤੇ ਉਹਦਾ ਜਿਹੜਾ ਸੂਪ ਹੈ ਉਹ ਤੁਸੀਂ ਇਹਦੀ ਜਗ੍ਹਾ ਤੇ ਵਰਤ ਸਕਦੇ ਹੋ। ਜਦੋਂ ਤੱਕ ਪਾਣੀ ਸਾਡਾ ਉਬਲਦਾ ਹੈ ਉਦੋਂ ਤੱਕ ਅਸੀਂ ਇੱਕ ਵੱਡੀ ਟਰੇ ਤਿਆਰ ਕਰ ਲੈਂਦੇ ਹਾਂ। ਸੋ ਇੱਥੇ ਮੈਂ ਲਿੱਤੇ ਨੇ 750 ਗ੍ਰਾਮ ਛੋਟੇ ਤੇ ਜਿਹੜੇ ਮੋਟੇ ਰਾਈਸ ਹੁੰਦੇ ਨੇ ਉਹ ਲਿੱਤੇ ਨੇ। ਦੂਸਰੇ ਨਾਰਮਲ ਰਾਈਸ ਵੀ ਅਸੀਂ ਲੈ ਸਕਦੇ ਹਾਂ, ਲੇਕਿਨ ਇਹ ਰਾਈਸ ਨਾਲ ਜਿਹੜਾ paella ਹੈ ਬਹੁਤ ਹੀ ਟੇਸਟੀ ਬਣੇਗਾ। ਸੋ ਵਧੀਆ ਰਿਜ਼ਲਟ ਵਾਸਤੇ ਜੇ ਤੁਸੀਂ ਇਸ ਤਰ੍ਹਾਂ ਦੇ ਰਾਈਸ ਨਾਲ ਇਹ ਡਿਸ਼ ਬਣਾਓਗੇ ਤੇ ਉਹਦਾ ਰਿਜ਼ਲਟ ਬਹੁਤ ਹੀ ਵਧੀਆ ਆਏਗਾ। ਤੇ ਹੁਣ ਅਸੀਂ ਚਿਕਨ ਤੇ ਮਟਰ ਨੂੰ ਰਾਈਸ ਵਿੱਚ ਪਾ ਦੇਵਾਂਗੇ। ਸੋ ਇੱਥੇ ਸਾਡਾ ਪਾਣੀ ਵੀ ਉਬਲ ਗਿਆ ਹੈ। ਥੋੜਾ ਜਿਹਾ ਪਾਣੀ ਅਸੀਂ ਆਪਣੀ ਚਿਕਨ ਵਾਲੇ ਪੈਨ ਵਿੱਚ ਪਾ ਦੇਵਾਂਗੇ ਤਾਂ ਕਿ ਜਿਹੜਾ ਨਾਲ ਲੱਗਾ ਮਸਾਲਾ ਹੈ ਉਹ ਵੀ ਅਸੀਂ ਵਰਤ ਸਕੀਏ। ਚਿਕਨ ਪਾਊਡਰ ਵਾਲਾ ਪਾਣੀ ਸਾਰਾ ਅਸੀਂ ਹੁਣ ਰਾਈਸ ਦੇ ਵਿੱਚ ਪਾ ਦੇਵਾਂਗੇ। ਸੋ ਪਾ ਕੇ ਅਸੀਂ ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਨਾਲ ਮੈਂ ਪਾ ਦੇਵਾਂਗੀ ਇੱਕ ਵੱਡਾ ਚਮਚ ਫਰੈਸ਼ ਕੁੱਟੀ ਕਾਲੀ ਮਿਰਚ ਦਾ।
ਤੇ ਨਾਲ ਪਾ ਦੇਵਾਂਗੇ 200 ਗ੍ਰਾਮ ਦੇ ਕਰੀਬ ਇੱਕ ਰੈੱਡ ਬੈਲ ਪੈਪਰ, ਜਿਹਨੂੰ ਕਿ ਛੋਟੇ ਟੁਕੜਿਆਂ ਵਿੱਚ ਮੈਂ ਕੱਟ ਲਿਆ ਹੈ। ਤੇ ਨਾਲ ਤੁਸੀਂ ਇੱਥੇ ਥੋੜਾ ਜਿਹਾ ਜਿਹੜਾ ਪਾਣੀ ਹੈ ਉਹ ਆਪਣਾ ਚੈੱਕ ਕਰਕੇ ਦੇਖ ਸਕਦੇ ਹੋ ਕਿ ਨਮਕ ਠੀਕ ਹੈ ਕਿ ਨਹੀਂ। ਜੇ ਨਮਕ ਘੱਟ ਹੈ ਤੇ ਤੁਸੀਂ ਇੱਥੇ ਹੀ ਨਮਕ ਜਾਂ ਮਿਰਚ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਨਾਲ ਇੱਥੇ ਮੈਂ ਪਾ ਦੇਵਾਂਗੀ ਫਿਰ ਦੁਬਾਰਾ 100 ਗ੍ਰਾਮ ਬਟਰ, ਜਿਹਨੂੰ ਕਿ ਮੈਂ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਕੇ ਸਾਰੀ ਟਰੇ ਵਿੱਚ ਰੱਖ ਦਿੱਤਾ ਹੈ। ਤੁਸੀਂ ਇਸ ਡਿਸ਼ ਨੂੰ ਗੈਸ ਦੇ ਉੱਤੇ ਵੀ ਬਣਾ ਸਕਦੇ ਹੋ, ਲੇਕਿਨ ਮੈਂ ਓਵਨ ਦੇ ਵਿੱਚ ਬਣਾਵਾਂਗੀ। ਸੋ ਮੇਰੀ ਟਰੇ ਵੱਡੀ ਹੋਣ ਕਰਕੇ ਇਹਦਾ ਢੱਕਣ ਨਹੀਂ ਸੀ ਤੇ ਮੈਂ ਉੱਪਰ ਫੋਇਲ ਨਾਲ ਢੱਕ ਦਿੱਤਾ ਹੈ। ਸੋ ਫੋਇਲ ਨਾਲ ਢੱਕ ਕੇ ਹੀ ਅਸੀਂ ਆਪਣੇ ਇਹ ਰਾਈਸ ਬਣਾਵਾਂਗੇ। ਸੋ 20 ਤੋਂ 25 ਮਿੰਟ ਬਾਅਦ ਸਾਡਾ paella ਬਿਲਕੁਲ ਰੈਡੀ ਹੈ। ਸੋ ਜੇ ਤੁਸੀਂ ਗੈਸ ਦੇ ਉੱਤੇ ਬਣਾਉਂਦੇ ਪਏ ਹੋ, ਫਿਰ ਤੁਸੀਂ ਰਾਈਸ ਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਰਹੋ ਤਾਂ ਕਿ ਰਾਈਸ ਨੇ ਉੱਪਰੋਂ ਥੱਲੋਂ ਸਾਰੇ ਪੱਕ ਜਾਣ। ਸੋ ਤੁਸੀਂ ਦੇਖ ਸਕਦੇ ਹੋ ਅਸੀਂ 2 ਲੀਟਰ ਪਾਣੀ ਪਾਇਆ ਸੀ, 400 ਗ੍ਰਾਮ ਦੇ ਕਰੀਬ ਸਾਡੀ ਟਮਾਟਰ ਸੌਸ ਸੀ ਤੇ ਕੁੱਲ ਮਿਲਾ ਕੇ 2.5 ਲੀਟਰ ਜਿਹੜਾ ਸੀ ਲਿਕਵਿਡ, ਉਹਦੇ ਨਾਲ ਸਾਡੇ 750 ਗ੍ਰਾਮ ਰਾਈਸ ਬਿਲਕੁਲ ਵਧੀਆ ਪਰਫੈਕਟ ਬਣ ਕੇ ਤਿਆਰ ਹੋ ਗਏ ਨੇ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਟੈਕਸਚਰ ਆਇਆ ਹੈ। ਡਿਸ਼ ਨੂੰ ਅਸੀਂ ਨਿੰਬੂ ਨਾਲ ਸਰਵ ਕਰਾਂਗੇ, ਇਹਦੇ ਨਾਲ ਦਹੀਂ ਵਗੈਰਾ ਨਹੀਂ ਯੂਜ਼ ਕਰੀਦਾ। ਬਹੁਤ ਹੀ ਟੇਸਟੀ ਸਾਡੀ ਇਹ ਡਿਸ਼ ਤਿਆਰ ਹੋਈ ਹੈ। ਸੋ ਜਿੰਨੀ ਇਹ ਦੇਖਣ ਨੂੰ ਔਖੀ ਲੱਗਦੀ ਹੈ, ਓਨੀ ਹੀ ਜ਼ਿਆਦਾ ਈਜ਼ੀ ਤਰੀਕੇ ਨਾਲ ਅਸੀਂ ਇਹ ਸਪੈਨਿਸ਼ ਡਿਸ਼ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਸੋ ਤੁਸੀਂ ਵੀ ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ ਕਿ ਤੁਹਾਡੀ ਇਹ ਸਪੈਨਿਸ਼ ਡਿਸ਼ paella ਜਾਂ ਸਪੈਨਿਸ਼ ਬਿਰਯਾਨੀ ਕਿਵੇਂ ਦੀ ਬਣੀ ਹੈ। 750 ਗ੍ਰਾਮ ਰਾਈਸ ਨਾਲ ਜਿਹੜੀ ਅਸੀਂ ਡਿਸ਼ ਤਿਆਰ ਕੀਤੀ ਹੈ, ਇਹ 5 ਤੋਂ 6 ਪਰਸਨ ਵਾਸਤੇ ਪਰਫੈਕਟ ਪੋਰਸ਼ਨ ਹੈ। ਮੇਰੀ ਇਹ ਗਾਰੰਟੀ ਹੈ ਕਿ ਜੇ ਤੁਸੀਂ ਇੱਕ ਵਾਰੀ ਇਹ ਡਿਸ਼ ਬਣਾ ਲਈ ਤੇ ਤੁਸੀਂ ਵਾਰ-ਵਾਰ ਬਣਾਓਗੇ। ਜੇ ਤੁਹਾਨੂੰ ਮੇਰੀ ਰੈਸਿਪੀ ਚੰਗੀ ਲੱਗੇ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਫਿਰ ਮਿਲਣੀ ਆ ਇੱਕ ਨਵੀਂ ਰੈਸਿਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।